ਜੀ ਸਤਿ ਸ਼੍ਰੀ ਅਕਾਲ ਜੀ। ਇਹ ਨੈਚੁਰਲ ਕਰੇਪ ਦਾ ਫੈਬਰਿਕ ਹੋਊਗਾ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਇਹ ਲੈ ਸਕਦੇ ਹੋ, ਸ਼ਰਟ ਲੈ ਸਕਦੇ ਹੋ, ਪੂਰਾ ਸੈੱਟ ਵੀ ਲੈ ਸਕਦੇ ਹੋ। ਤੇ ਬਹੁਤ ਸੋਹਣੇ ਨੇ, ਇਹਨਾਂ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ, ਇਹਨਾਂ ਦੇ ਉੱਪਰ ਵਰਕ ਹੋਇਆ ਹੁੰਦਾ ਸਪੈਸ਼ਲ ਸੀਕੁਐਂਸ ਵਰਕ ਤੇ ਐਂਡ ਬਹੁਤ ਸੋਹਣਾ ਇਹਨਾਂ ਦੇ ਉੱਪਰ ਆਰੀ ਵਰਕ ਹੁੰਦਾ ਹੈ। ਕੁਝ ਸੂਟਸ ਦੀ ਪ੍ਰਿੰਟਿੰਗ ਜਿਹੜੀ ਇਸ ਤੋਂ ਅਲੱਗ ਆਏਗੀ। ਇਹ ਵਾਲੇ ਸੂਟਸ ਵੀ ਇਹਨਾਂ ਦੀ ਪ੍ਰਿੰਟਿੰਗ ਤੇ ਵਰਕ ਦੇ ਅਕੋਰਡਿੰਗ ਇਹਨਾਂ ਦਾ ਪ੍ਰਾਈਸ ਵੱਧ ਘੱਟ ਹੋਊਗਾ। ਡਾਰਕ ਕਲਰ ਲੈ ਕੇ ਆਏ ਹਾਂ ਸਪੈਸ਼ਲ ਕਰਵਾ ਚੌਥ ਕਰਕੇ। ਤੁਸੀਂ ਇਹਨਾਂ 'ਚੋਂ ਕੋਈ ਵੀ ਸੂਟ ਬਣਾ ਸਕਦੇ ਹੋ ਬਿਨਾਂ ਵਰਕ ਕਰਵਾਏ ਜਾਂ ਫਿਰ ਪ੍ਰਿੰਟਿੰਗ ਤੋਂ ਵੀ ਕੁਛ ਅਲੱਗ ਜਾਂ ਹਟ ਕੇ। ਬਹੁਤ ਸੋਹਣੇ ਸੂਟ ਨੇ। ਸਿਲਕ ਦੀ ਬਨਾਰਸੀ ਬੂਟੀ ਦੇ ਵਿੱਚ ਆਏ ਨੇ। ਛੋਟੀ ਬੂਟੀ ਦੀ ਕਾਫੀ ਡਿਮਾਂਡ ਸੀ ਕਿ ਗਰਾਰੇ ਸ਼ਰਾਰੇ ਬਣਾਉਣ ਵਾਸਤੇ ਸਾਨੂੰ ਛੋਟੀ ਬੂਟੀ ਬਨਾਰਸੀ ਚਾਹੀਦੀ ਆ। ਇਸ ਤੋਂ ਇਲਾਵਾ ਇਹ ਬਹੁਤ ਹੀ ਸੋਹਣੇ ਸੋਹਣੇ ਜਿਹੜੇ ਸੂਟਸ ਆਪਾਂ ਐਡ ਕੀਤੇ ਹੋਏ ਨੇ ਸਾਰੇ ਹੀ। ਤੁਸੀਂ WhatsApp 'ਤੇ ਪ੍ਰਾਈਸ ਪਤਾ ਕਰਕੇ ਸੂਟ ਲੈ ਸਕਦੇ ਹੋ ਐਂਡ ਇਹਨਾਂ ਦੇ ਵਿੱਚ ਤੁਸੀਂ ਸੂਟ ਸਟਿਚ ਵੀ ਕਰਵਾ ਸਕਦੇ ਹੋ। ਇਹਨਾਂ ਦੀ ਸਟਿਚਿੰਗ ਦੇ ਡਿਜ਼ਾਇਨ ਜੇਕਰ ਦੇਖਣੇ ਹੋਣ ਤਾਂ ਉਹ ਵੀ ਤੁਸੀਂ WhatsApp 'ਤੇ ਮੈਨੂੰ ਮੈਸੇਜ ਕਰਕੇ ਇਹਨਾਂ ਦੀ ਸਟਿਚਿੰਗ ਦੇ ਡਿਜ਼ਾਇਨ ਵੀ ਚੈੱਕ ਕਰ ਸਕਦੇ।